ਸਾਡਾ ਜਿਹੜਾ ਮੇਜਰ ਇਸ਼ੂ ਆ ਸਾਡੀਆਂ ਜਾਇਦਾਦਾਂ ਵੇਚਣ ਵਾਲਾ, ਅਸੀਂ ਜਿਹੜਾ ਕੱਲ੍ਹ ਤੋਂ ਇਹ ਲੜੀਵਾਰ ਭੁੱਖ ਹੜਤਾਲ ਨੌ ਤਰੀਕ ਤੱਕ ਕਰ ਰਹੇ ਹਾਂ ਤੇ ਸਾਡੇ ਅਦਾਰੇ ਦੀਆਂ ਜ਼ਮੀਨਾਂ ਜਿਹੜੀਆਂ ਬਹੁਤ ਮਹਿੰਗੀਆਂ ਨੇ, ਵੱਡੇ ਸ਼ਹਿਰਾਂ 'ਚ ਨੇ, ਉਹ ਜ਼ਮੀਨਾਂ ਨੂੰ ਵੇਚ ਕੇ ਤੇ ਇਹ ਜਿਹੜਾ ਅਦਾਰਾ ਆ ਇਹਨੂੰ ਖੋਖਲਾ ਕੀਤਾ ਜਾ ਰਿਹਾ।
ਮੀਟਿੰਗਾਂ ਸਾਡੀਆਂ ਪਹਿਲਾਂ ਵੀ ਮੈਨੇਜਮੈਂਟ ਨਾਲ ਵੀ ਹੋਈਆਂ ਤੇ ਸਰਕਾਰ ਨਾਲ ਵੀ ਹੋਈਆਂ ਹੈ, ਪਰ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਇਸ ਗੱਲ ਤੇ। ਜਿਹੜੇ ਇਹ ਲੇਬਰ ਲਾਅ ਆਏ ਮਜ਼ਦੂਰਾਂ ਦੇ ਹੱਕ 'ਚ ਸੀਗੇ, ਜਿਹਦੇ 'ਚ ਸਾਨੂੰ ਯੂਨੀਅਨ ਬਣਾਉਣ ਦਾ ਹੱਕ ਸੀਗਾ, ਆਪਣਾ ਆਵਾਜ਼ ਬੁਲੰਦ ਕਰਨ ਲਈ, ਆਪਣੀਆਂ ਹੱਕਾਂ ਹੱਕੀ ਮੰਗਾਂ ਲਈ ਆਵਾਜ਼ ਅਸੀਂ ਬੁਲੰਦ ਕਰਦੇ ਸੀਗੇ, ਉਹ ਹੱਕ ਸਾਰੇ ਜਿਹੜੇ ਖੋਹ ਲਏ ਗਏ ਨੇ।
ਗੁਰਪ੍ਰੀਤ ਸਿੰਘ ਗੰਡੀਵਿੰਡ।
ਜਿਹੜਾ ਧਰਨਾ ਲਾਇਆ, ਮੰਗਾਂ ਕੀ ਹੈ ਤੁਹਾਡੀ?
ਸਾਡਾ ਜਿਹੜਾ ਮੇਜਰ ਇਸ਼ੂ ਆ ਸਾਡੀਆਂ ਜਾਇਦਾਦਾਂ ਵੇਚਣ ਵਾਲਾ, ਅਸੀਂ ਜਿਹੜਾ ਕੱਲ੍ਹ ਤੋਂ ਇਹ ਲੜੀਵਾਰ ਭੁੱਖ ਹੜਤਾਲ ਨੌ ਤਰੀਕ ਤੱਕ ਕਰ ਰਹੇ ਹਾਂ। ਜਿਹੜੀ ਪੰਜਾਬ ਦੀ ਸਰਕਾਰ ਆ, ਖਾਸ ਕਰਕੇ ਜਿਹੜੇ delhi ਤੋਂ ਹਾਰ ਹੁਰ ਕੇ ਲੋਕਾਂ ਨੇ ਨਕਾਰੇ ਆ ਤੇ ਉਹ ਇੱਥੇ ਆਣ ਕੇ ਸਾਡੇ ਡਿਪਾਰਟਮੈਂਟ 'ਤੇ ਬਹਾਤਾ ਉਹਨਾਂ ਨੂੰ, ਤੇ ਸਾਡੇ ਅਦਾਰੇ ਦੀਆਂ ਜ਼ਮੀਨਾਂ ਜਿਹੜੀਆਂ ਬਹੁਤ ਮਹਿੰਗੀਆਂ ਨੇ, ਵੱਡੇ ਸ਼ਹਿਰਾਂ 'ਚ ਨੇ, patiala ਆ, ਲੁਧਿਆਣਾ ਆ, ਜਲੰਧਰ ਆ, ਅੰਮ੍ਰਿਤਸਰ ਆ, ਉਹ ਜ਼ਮੀਨਾਂ ਨੂੰ ਵੇਚ ਕੇ ਤੇ ਇਹ ਜਿਹੜਾ ਅਦਾਰਾ ਆ ਇਹਨੂੰ ਖੋਖਲਾ ਕੀਤਾ ਜਾ ਰਿਹਾ, ਇਹਦਾ ਆਕਾਰ ਘਟਾਇਆ ਜਾ ਰਿਹਾ। ਤੇ ਮੇਨ ਤੌਰ 'ਤੇ ਸਾਡਾ ਵਿਰੋਧ ਆ ਸਰਕਾਰ ਅੱਗੇ, ਮੈਨੇਜਮੈਂਟ ਅੱਗੇ ਕਿ ਵੀ ਇਹ ਜ਼ਮੀਨਾਂ ਨਹੀਂ ਵਿਕਣੀਆਂ ਚਾਹੀਦੀਆਂ। ਇਹ ਕਸਟੋਡੀਅਨ ਨੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ, ਲੋਕਾਂ ਨੇ ਪੰਜ ਸਾਲ ਲਈ ਚੁਣਿਆ, ਮਾਲਕ ਨਹੀਂ ਹੈਗੇ। ਇਸ ਕਰਕੇ ਇੱਕ ਤਾਂ ਇਹ ਆ ਸਾਡਾ ਇਸ਼ੂ। ਦੂਜੇ ਇਸ਼ੂ ਆ ਸਾਡੇ ਸਾਡੇ ਮਸਲੇ ਨੇ ਕੁਛ ਜਿਨ੍ਹਾਂ 'ਤੇ ਅਸੀਂ ਪਿਛਲੇ ਸਾਲ ਅਗਸਤ ਮਹੀਨੇ 'ਚ ਚਾਰ ਦਿਨ ਸੰਘਰਸ਼ ਕੀਤਾ ਸੀ। ਸੰਘਰਸ਼ ਤੋਂ ਉਪਰੰਤ ਸਾਡੇ ਨਾਲ ਐਗਰੀਮੈਂਟ ਕੀਤਾ ਇਹਨਾਂ ਨੇ ਚੌਦਾਂ ਅਗਸਤ ਨੂੰ। ਪਹਿਲਾਂ ਦਸ ਅਗਸਤ ਨੂੰ ਕੀਤਾ ਮਾਨਯੋਗ ਹਰਪਾਲ ਸਿੰਘ ਜੀ ਚੀਮਾ ਔਰ ਉਸ ਸਮੇਂ ਦੇ ਪਾਵਰ ਮਿਨਿਸਟਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਨੇ, ਤੇ ਫਿਰ ਚੌਦਾਂ ਤਰੀਕ ਨੂੰ ਦੁਬਾਰਾ ਫੇਰ ਈਟੀਓ ਸਾਹਿਬ ਦੇ ਨਾਲ ਜਿਹੜਾ ਉਹ ਸਾਡਾ ਐਗਰੀਮੈਂਟ ਹੋਇਆ, ਉਹਦੇ ਬਹੁਤ ਸਾਰੀਆਂ ਜਿਹੜੀਆਂ ਮੱਦਾਂ ਨੇ ਉਹਨੂੰ ਲਾਗੂ ਨਹੀਂ ਕਰ ਰਹੀ ਮੈਨੇਜਮੈਂਟ ਜਾਣਬੁੱਝ ਕੇ। ਉਹਦੇ ਤੋਂ ਬਾਅਦ ਚੌਦਾਂ ਅਗਸਤ ਤੋਂ ਬਾਅਦ ਅੱਜ ਤੱਕ ਸਾਨੂੰ ਕੋਈ ਮੀਟਿੰਗ ਵੀ ਨਹੀਂ ਦਿੱਤੀ। ਬਸੰਤ ਗਰਗ ਜੀ ਆਏ ਆ, ਨਵੇਂ ਆ ਗਏ, ਲੇਕਿਨ ਇਹਨਾਂ ਨੇ ਇਹ ਮਿਲਣਾ ਹੀ ਮੁਨਾਸਬ ਨਹੀਂ ਸਮਝਿਆ ਵੀ ਕੋਈ ਇਹ ਅਦਾਰੇ ਦੀਆਂ ਜਥੇਬੰਦੀਆਂ ਨੇ, ਟਰੇਡ ਯੂਨੀਅਨਾਂ ਨੇ, ਅਸੀਂ ਕੋਈ ਲਗਭਗ ਸੋਲਾਂ ਜਥੇਬੰਦੀਆਂ ਨੇ ਮੁਲਾਜ਼ਮਾਂ ਦੀਆਂ ਅਤੇ ਪੈਨਸ਼ਨਰਾਂ ਦੀਆਂ, ਤੇ ਉਹਨਾਂ ਨੂੰ ਮਿਲਣ ਤੋਂ ਇਨਕਾਰੀ ਨੇ। ਇੱਕ ਟਾਈਮ 'ਤੇ ਸਾਨੂੰ ਲਿਖਤੀ ਮੀਟਿੰਗ ਦੇ ਕੇ ਬਾਰਾਂ ਤਰੀਕ ਨੂੰ, ਔਰ ਅਸੀਂ ਇੱਥੇ ਆਏ ਹਾਂ ਪੰਜਾਬ ਦੇ ਦੂਰ ਦੁਰਾਡੇ ਇਲਾਕਿਆਂ ਤੋਂ, ਤੇ ਇੱਥੇ ਆਇਆਂ ਨੂੰ ਮਤਲਬ ਬਸੰਤ ਗਰਗ ਜੀ ਬੈਠੇ ਹੋਣ ਦੇ ਬਾਵਜੂਦ ਵੀ ਸਾਨੂੰ ਉਹ ਮਿਲੇ ਨਹੀਂ। ਅਸੀਂ ਪੰਜ ਵਜੇ ਵਾਪਸ ਗਏ ਹਾਂ।
ਤੇ ਸੋ ਅਸੀਂ ਇਹ ਜਿਹੜੇ ਸਾਡੇ ਇਸ਼ੂ ਆ, ਜਿਹੜੇ ਸਾਡੇ ਸਹਿਯੋਗੀ ਸਾਥੀਆਂ ਨੇ ਦੱਸਤੇ ਆ, ਉਹ ਇਸ਼ੂ ਤਾਂ ਸਾਡੇ ਚੱਲਦੇ ਰਹਿਣੇ, ਉਹ ਲੇਬਰ ਕੋਡਾਂ ਦੇ ਹੋਣ ਚਾਹੇ ਬਿਜਲੀ ਬਿੱਲ ਆ, ਉਹ ਦੇਸ਼ ਦੇ ਸਮੁੱਚੇ ਲੋਕਾਂ ਦੇ ਇਸ਼ੂ ਆ ਤੇ ਸਾਨੂੰ ਵੀ ਤਕਲੀਫ ਦੇਣਗੇ। ਅਸੀਂ ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕਰ ਰਹੇ ਹਾਂ, ਪਰ ਸਾਡੀ ਮੇਨ ਜਿਹੜਾ ਇਹ ਪ੍ਰਾਪਰਟੀਆਂ ਅਸੀਂ ਇੱਦਾਂ ਨਹੀਂ ਵਿਕਣ ਦਿਆਂਗੇ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ।
ਕੀ ਨਾਮ ਆ? ਕੀ ਨਾਮ ਹੈ ਸਰ ਤੁਹਾਡਾ?
ਮੈਂ ਰਤਨ ਸਿੰਘ ਮਜਾਰੀ, ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ punjab.
ਧਰਨਾ ਲਾਇਆ, ਮੰਗਾਂ ਕੀ ਆਪਣੀਆਂ?
ਇਹ ਜਿਹੜਾ ਧਰਨਾ ਅਸੀਂ ਲਾਇਆ, ਇਹ joint forum P S C B joint forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਏਓਜੇਈ ਗ੍ਰਿਡ ਸਬ ਸਟੇਸ਼ਨ ਦੀਆਂ ਜਥੇਬੰਦੀਆਂ ਨਾਲ ਪੈਨਸ਼ਨਰ ਸਾਥੀਆਂ ਦੀਆਂ ਯੂਨੀਅਨ ਜਥੇਬੰਦੀਆਂ, ਕਿਸਾਨ, ਮੁਲਾਜ਼ਮ, ਮਜ਼ਦੂਰ, ਇਹ ਸਾਰਿਆਂ ਦੀਆਂ ਸਾਂਝੀਆਂ ਮੀਟਿੰਗਾਂ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜੇ ਬਰਨਿੰਗ ਇਸ਼ੂ ਨੇ ਉਹ ਇਹ ਨੇ ਵੀ ਜਿਹੜੀਆਂ ਸਰਕਾਰ ਪਬਲਿਕ ਅਦਾਰਿਆਂ ਦੀਆਂ ਪ੍ਰਾਪਰਟੀਆਂ ਵੇਚ ਰਹੀ ਹੈ, ਉਹਦੇ ਵਿਰੁੱਧ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹੈ। ਬਿਜਲੀ ਐਕਟ ਵੀਹ ਸੌ ਪੱਚੀ, ਲੇਬਰ ਲਾ ਜਿਹੜੇ ਉਣੱਤੀਆਂ ਤੋਂ ਚਾਰ ਬਦਲ ਕੇ ਉਹਨਾਂ ਨੂੰ ਜਿਹੜਾ ਮਜ਼ਦੂਰ ਮੁਲਾਜ਼ਮਾਂ ਦੇ ਖਿਲਾਫ ਜਾਰੀ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਅਸੀਂ ਇਹ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ।
ਪਹਿਲਾਂ ਕਿਸੇ ਨੇ ਮੀਟਿੰਗ ਵਗੈਰਾ ਹੋਈ ਸਰਕਾਰ ਵੱਲੋਂ ਜਾਂ ਕਿਸੇ ਹੋਰ ਨਾਲ?
ਮੀਟਿੰਗਾਂ ਸਾਡੀਆਂ ਪਹਿਲਾਂ ਵੀ ਮੈਨੇਜਮੈਂਟ ਨਾਲ ਵੀ ਹੋਈਆਂ ਅਤੇ ਸਰਕਾਰ ਨਾਲ ਵੀ ਹੋਈਆਂ ਹੈ, ਪਰ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਸ ਗੱਲ 'ਤੇ ਅਸੀਂ ਚਾਹੁੰਦੇ ਹਾਂ ਜਿਹੜੀਆਂ ਇਹ ਪ੍ਰਾਪਰਟੀਆਂ ਹੈ ਲੋਕਾਂ ਦੀਆਂ, ਲੋਕ ਅਦਾਰਿਆਂ ਦੀਆਂ ਪ੍ਰਾਪਰਟੀਆਂ ਹੈ, ਔਰ ਜਿਹੜੇ ਇਹ ਲੇਬਰ ਲਾ ਇਹ ਮਜ਼ਦੂਰਾਂ ਦੇ ਹੱਕ ਸੀਗੇ, ਜਿਹਦੇ 'ਚ ਸਾਨੂੰ ਯੂਨੀਅਨ ਬਣਾਉਣ ਦਾ ਹੱਕ ਸੀਗਾ, ਆਪਣਾ ਆਵਾਜ਼ ਬੁਲੰਦ ਕਰਨ ਲਈ, ਆਪਣੀਆਂ ਹੱਕਾਂ ਹੱਕੀ ਮੰਗਾਂ ਲਈ ਆਵਾਜ਼ ਅਸੀਂ ਬੁਲੰਦ ਕਰਦੇ ਸੀਗੇ, ਉਹ ਹੱਕ ਸਾਰੇ ਜਿਹੜੇ ਖੋਹ ਲਏ ਗਏ ਨੇ। ਮਨਰੇਗਾ ਨੂੰ ਬਦਲ ਕੇ ਜੈ ਰਾਮ ਜਿਹੜਾ ਰੱਖਿਆ ਗਿਆ, ਜੈ ਰਾਮ ਜੀ ਜੀ ਰਾਮ ਜੀ ਰੱਖਿਆ ਗਿਆ ਏ। ਉਹਦੇ ਵਿੱਚ ਜਿਹੜੀ ਗਰੰਟੀ ਸੀਗੀ ਸੌ ਦਿਨ ਦੇ ਰੁਜ਼ਗਾਰ ਦੀ, ਉਹ ਵੀ ਖਤਮ ਕਰ ਦਿੱਤੀ ਗਈ ਹੈ ਅਤੇ ਉਹ ਜਿਹੜਾ ਬੋਝ ਹੈ ਸਾਰਾ ਸਟੇਟਾਂ 'ਤੇ ਪਾ ਦਿੱਤਾ ਗਿਆ ਹੈ। ਜੋ ਪਹਿਲਾਂ ਹੀ ਜਿਹੜੀਆਂ ਸਟੇਟਾਂ ਦੀ ਹਾਲਤ ਹੈ, ਇੱਥੇ ਸੈਂਟਰਲਿਜ਼ਮ ਹੋਣ ਦੇ ਨਾਤੇ ਉਹ ਜਿਹੜਾ ਸਟੇਟਾਂ ਕੋਲ ਇੰਨੀ ਵਿੱਤੀ ਪਾਵਰ ਨਹੀਂ ਹੁੰਦੀ ਜਿਹੜਾ ਉਸ ਚੀਜ਼ ਨੂੰ ਇਹ ਚਲਾ ਸਕਣ। ਅਤੇ ਅਗਲਾ ਸੰਘਰਸ਼ ਸਾਡਾ, ਅਸੀਂ ਇੱਕ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਜਿਹੜਾ ਇਹ ਹੰਗਰ ਪ੍ਰੋਟੈਸਟ ਕਰ ਰਹੇ ਹਾਂ ਅਤੇ ਸੋਲਾਂ ਤਰੀਕ ਨੂੰ ਅਸੀਂ ਸਾਰੇ ਬਿਜਲੀ ਮੁਲਾਜ਼ਮ ਵਿੱਚ ਇੰਜੀਨੀਅਰਿੰਗ ਐਸੋਸੀਏਸ਼ਨ ਪਲੱਸ ਆਹ ਆਪਾਂ ਕਿਸਾਨ ਮਜ਼ਦੂਰ ਸਾਰੇ ਹੀ ਡੀ ਸੀ ਦਫ਼ਤਰਾਂ ਦੇ ਅੱਗੇ ਆਪਾਂ ਪ੍ਰੋਟੈਸਟ ਕਰ ਰਹੇ ਹਾਂ ਅਤੇ ਇੱਕੀ ਤਰੀਕ ਨੂੰ ਅਸੀਂ ਹੈੱਡ ਆਫਿਸ ਦੇ ਅੱਗੇ ਵਿਸ਼ਾਲ ਮਾਰਚ ਕਰਾਂਗੇ, ਰੋਸ ਪ੍ਰਦਰਸ਼ਨ।
ਅਗਲਾ ਸੰਘਰਸ਼ ਕੀ ਹੋਊਗਾ? ਤੁਹਾਡਾ ਕਦੋਂ ਪੱਕਾ ਮੋਰਚਾ ਹੁਣ ਤੁਹਾਡਾ?
ਇਹ ਸਾਡਾ ਇੱਕ ਤੋਂ ਲੈ ਕੇ ਨੌ ਤੱਕ ਪੱਕਾ ਹੈ ਜੀ।
ਕਿੰਨੇ ਬੰਦੇ ਭੁੱਖ ਹੜਤਾਲ ਤੇ ਬੈਠੇ?
ਗਿਆਰਾਂ ਗਿਆਰਾਂ ਬੰਦੇ ਜਿਹੜੇ ਆ ਰੋਜ਼ ਉਹ ਚੌਵੀ ਘੰਟੇ ਦੀ ਹੰਗਰ ਸਟ੍ਰਾਈਕ 'ਤੇ ਬਹਿੰਦੇ ਆ ਅਤੇ ਅੱਜ ਉਹ ਅਸੀਂ ਅਗਲੇ ਜਿਹੜੇ ਹੈ ਸਾਡੀ ਲੀਡਰਸ਼ਿਪ ਹੈ ਉਹ ਹੰਗਰ ਸਟ੍ਰਾਈਕ 'ਤੇ ਬੈਠਣਗੇ।